ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਉੱਥੇ ਆਉਣ ਵਾਲੀਆਂ ਤੇ ਜਾਣ ਵਾਲੀਆਂ ਟ੍ਰੇਨਾਂ ਵਿੱਚ ਬੈਠੇ ਹੋਏ ਯਾਤਰੀਆਂ ਕੋਲੋਂ ਭੀਖ ਮੰਗ ਕੇ ਆਪਣਾ ਢਿੱਡ ਭਰਦਾ ਸੀ। ਇੱਕ ਦਿਨ ਜਦ ਉਹ ਭੀਖ ਮੰਗ ਰਿਹਾ ਸੀ, ਉਸਨੇ ਇੱਕ ਲੰਬਾ ਤੇ ਸੁੱਟ-ਬੂਟ ਪਾਇਆ ਵਿਅਕਤੀ ਵੇਖਿਆ। ਉਸਨੇ ਸੋਚਿਆ, ਇਹ ਤਾਂ ਅਮੀਰ ਲੱਗਦਾ ਹੈ, ਇਹ ਮੈਨੂੰ ਵਧੀਆ ਪੈਸੇ ਦੇਵੇਗਾ। ਉਹ ਉਸ ਵਿਅਕਤੀ ਕੋਲ ਗਿਆ ਤੇ ਭੀਖ ਮੰਗਣ ਲੱਗ ਪਿਆ। ਲੰਬੇ ਵਿਅਕਤੀ ਨੇ ਪੁੱਛਿਆ, ਇਹ ਤੂੰ ਸਿਰਫ ਮੰਗਦਾ ਹੀ ਰਹਿੰਦਾ ਹੈ ਕਿ ਕਦੇ ਕਿਸੇ ਨੂੰ ਕੁਝ ਦਿੱਤਾ ਵੀ ਹੈ? ਭਿਖਾਰੀ ਬੋਲਿਆ, ਸਾਹਿਬ, ਮੈਂ ਤਾਂ ਭਿਖਾਰੀ ਹਾਂ, ਮੇਰੇ ਕੋਲ ਕਿਸੇ ਨੂੰ ਦੇਣ ਲਈ ਕੁਝ ਨਹੀਂ। ਉਸ ਲੰਬੇ ਵਿਅਕਤੀ ਨੇ ਕਿਹਾ, ਜੇ ਤੇਰੇ ਕੋਲ ਦੇਣ ਲਈ ਕੁਝ ਨਹੀਂ ਤਾਂ ਮੰਗਣ ਦਾ ਵੀ ਹੱਕ ਨਹੀਂ। ਮੈਂ ਵਪਾਰੀ ਹਾਂ, ਲੈਣ ਤੇ ਦੇਣ ਤੇ ਹੀ ਵਿਸ਼ਵਾਸ ਰੱਖਦਾ ਹਾਂ। ਇਹ ਗੱਲ ਭਿਖਾਰੀ ਦੇ ਦਿਲ ਨੂੰ ਲੱਗ ਗਈ। ਉਹ ਸੋਚਣ ਲੱਗ ਪਿਆ, ਮੈਂ ਸਿਰਫ ਮੰਗਦਾ ਪਰ ਦੇਂਦਾ ਕੁਝ ਵੀ ਨਹੀਂ। ਦੋ ਦਿਨ ਲੰਘ ਗਏ। ਉਸ ਦੇ ਮਨ ਵਿੱਚ ਇੱਕ ਹੀ ਸਵਾਲ, ਮੈਂ ਕਿਸੇ ਨੂੰ ਕੀ ਦੇ ਸਕਦਾ ਹਾਂ? ਤੀਜੇ ਦਿਨ ਉਸਨੇ ਕੁਝ ਫੁੱਲ ਵੇਖੇ ਜੋ ਬੂਟਿਆਂ ਉੱਤੇ ਖਿੜੇ ਸਨ। ਉਸਨੇ ਸੋਚਿਆ, ਕਿਉਂ ਨਾ ਮੈਂ ਭੀਖ ਦੇਣ ਵਾਲਿਆਂ ਨੂੰ ਫੁੱਲ ਦਿਆ ਕਰਾਂ। ਉਸਨੇ ਕੁਝ ਫੁੱਲ ਤੋੜੇ ਅਤੇ ਟ੍ਰੇਨ ਵਿੱਚ ਭੀਖ ਮੰਗਣ ਗਿਆ। ਹੁਣ ਜੋ ਵੀ ਭੀਖ ਦਿੰਦਾ, ਉਸ ਨੂੰ ਇੱਕ ਖੁਸ਼ਬੂਦਾਰ ਫੁੱਲ ਮਿਲਦਾ। ਲੋਕ ਖੁਸ਼ ਹੋ ਕੇ ਫੁੱਲ ਲੈਂਦੇ। ਹੁਣ ਲੋਕ ਵਧੇਰੇ ਭੀਖ ਦੇ ਰਹੇ ਸਨ। ਭੀਖ ਅਤੇ ਫੁੱਲ ਦੋਹਾਂ ਨੇ ਉਸ ਦੀ ਕਿਸਮਤ ਬਦਲ ਦਿੱਤੀ।
ਇੱਕ ਦਿਨ ਉਹੀ ਲੰਬਾ ਵਿਅਕਤੀ ਫਿਰ ਟ੍ਰੇਨ ਵਿੱਚ ਆਇਆ।
ਭਿਖਾਰੀ ਨੇ ਕਿਹਾ, ਸਾਹਿਬ, ਅੱਜ ਮੇਰੇ ਕੋਲ ਤੁਹਾਡੇ ਲਈ ਕੁਝ ਫੁੱਲ ਹਨ। ਭੀਖ ਦਿਓ ਤਾਂ ਬਦਲੇ ਵਿੱਚ ਇਹ ਫੁੱਲ ਤੁਹਾਡੇ। ਉਸ ਵਿਅਕਤੀ ਨੇ ਪੈਸੇ ਦਿੱਤੇ, ਫੁੱਲ ਲਏ ਤੇ ਹੱਸ ਕੇ ਕਿਹਾ, ਵਾਹ, ਹੁਣ ਤੂੰ ਵੀ ਵਪਾਰੀ ਬਣ ਗਿਆ। ਉਸ ਗੱਲ ਨੇ ਭਿਖਾਰੀ ਨੂੰ ਜਗਾ ਦਿੱਤਾ। ਉਸਨੇ ਉੱਚੀ ਆਵਾਜ਼ ਵਿੱਚ ਅਸਮਾਨ ਵੱਲ ਵੇਖ ਕੇ ਬੋਲਿਆ, ਮੈਂ ਭਿਖਾਰੀ ਨਹੀਂ ਹਾਂ, ਮੈਂ ਵਪਾਰੀ ਹਾਂ। ਅਗਲੇ ਦਿਨ ਤੋਂ ਉਹ ਭਿਖਾਰੀ ਕਦੇ ਵੀ ਸਟੇਸ਼ਨ ਤੇ ਨਹੀਂ ਵਿਖਾਈ ਦਿੱਤਾ। ਛੇ ਮਹੀਨੇ ਬਾਅਦ ਉਸੇ ਸਟੇਸ਼ਨ ਤੇ ਦੋ ਸੁੱਟ-ਬੂਟ ਪਾਏ ਹੋਏ ਵਿਅਕਤੀ ਮਿਲੇ। ਇੱਕ ਨੇ ਦੂਜੇ ਨੂੰ ਪੁੱਛਿਆ, ਤੁਸੀਂ ਮੈਨੂੰ ਪਹਿਚਾਣਿਆ? ਨਹੀਂ, ਅਸੀਂ ਪਹਿਲੀ ਵਾਰੀ ਮਿਲ ਰਹੇ ਹਾਂ। ਇਹ ਨਹੀਂ, ਇਹ ਤੀਜੀ ਵਾਰੀ ਹੈ। ਪਹਿਲੀ ਵਾਰੀ ਤੁਸੀਂ ਮੈਨੂੰ ਸਿੱਖ ਦਿੱਤੀ, ਦੂਜੀ ਵਾਰੀ ਪਛਾਣ ਦਿੱਤੀ, ਹੁਣ ਮੈਂ ਵਪਾਰੀ ਹਾਂ। ਜਦ ਮੈਂ ਫੁੱਲ ਦੇ ਰਿਹਾ ਸੀ, ਤਦ ਲੋਕ ਮੈਨੂੰ ਭੀਖ ਨਹੀਂ, ਫੁੱਲਾਂ ਦੀ ਕੀਮਤ ਦੇ ਰਹੇ ਸਨ। ਉਹ ਮੇਰੇ ਗਾਹਕ ਸਨ। ਜਦ ਤੱਕ ਮੈਂ ਆਪਣੇ ਆਪ ਨੂੰ ਭਿਖਾਰੀ ਮੰਨਿਆ, ਮੈਂ ਛੋਟਾ ਹੀ ਰਿਹਾ। ਜਦ ਮੈਨੂੰ ਆਪਣੇ ਅਸਲ ਰੂਪ ਦੀ ਪਛਾਣ ਹੋਈ, ਮੈਂ ਵਧੇਰੇ ਹੋ ਗਿਆ।
ਜੇ ਤੁਸੀਂ ਮੰਗਦੇ ਰਹੋਗੇ ਤਾਂ ਵਧ ਨਹੀਂ ਸਕਦੇ। ਦੇਣਾ ਸਿੱਖੋ, ਸੋਚ ਬਦਲੋ, ਜ਼ਿੰਦਗੀ ਬਦਲ ਜਾਵੇਗੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰਕੇ ਦੱਸੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ।